ਵਹੁਟੀ ਮਰਨ ਵਰ ਲੈ ਜਾਸੀ ਪਰਣਾਏ।
ਜਦੋਂ ਜਦੋਂ ਇੱਕ ਮਹਾਂਪੁਰਸ਼ ਸਮਝਾਉਂਦੇ ਸਨ ਇੱਕ ਨੌਜਵਾਨ ਨੂੰ ਵੀ ਭਾਈ ਜਿਹੜੇ ਸਾਹ ਨੇ, ਸਵਾਸ ਨੇ, ਤੂੰ ਵਿਅਰਥ ਨਾ ਗਵਾ। ਬਾਬਾ ਫਰੀਦ ਜੀ ਦੇ ਸ਼ਲੋਕਾਂ ਦੀ ਕਥਾ ਚੱਲ ਰਹੀ ਸੀ, ਸਮਝਾ ਰਹੇ ਸਨ। ਇਹ ਪੰਕਤੀ ਦੀ ਵਿਚਾਰ ਕਰਦਿਆਂ ਉਹਨੇ ਕਥਾ ਵਿੱਚੇ ਟੋਕ ਦਿੱਤੀ। ਉਹਨੇ ਬੋਲ ਕੇ ਟੋਕੀ ਸੀ, ਕਈ ਫੁਰਨੇ ਰਾਹੀਂ ਟੋਕੀ ਜਾਂਦੇ। ਕਿਉਂ ਸੱਚ ਸੁਣਨਾ ਬੜਾ ਔਖਾ। ਸੱਚ ਪੁਰਾਣਾ ਹੋਵੇ ਨਾਹੇ, ਸੀਤਾ ਕਤੇ ਨਾ ਪਾਟੈ। ਪਰ ਫਿਰ ਸਿਉਣਾ ਕਹੇ ਜਾ, ਸੀਤੋ ਸੀਤਾ ਮਹਿਮਾ ਮਾਏ, ਉਹਦੇ ਮਹਿਮਾ ਦੇ ਵਿੱਚ ਸਿਉਣਾ ਉਹਨੂੰ। ਤੇ ਜਦੋਂ ਮਹਾਂਪੁਰਸ਼ ਕਥਾ ਕਰਦੇ ਨੇ, ਇੱਕ ਇਹ ਵਿੱਚੇ ਬੋਲ ਪਿਆ ਜੀ ਕਿ ਸਵਾਸ ਇੰਨੇ ਜ਼ਿਆਦਾ ਸਾਹਮਣੇ ਜ਼ਰੂਰੀ ਹੈ? ਮੈਂ ਨਹੀਂ ਜੀ ਮੰਨਦਾ, ਜ਼ਰੂਰੀ ਨਹੀਂ ਦੀਵਾਨ ਸਾਰਾ ਭਰਿਆ ਤੇ ਸਾਰੇ ਮੰਨੀ ਜਾਂਦੇ ਹੋਣਗੇ। ਇਹ ਨਹੀਂ ਵੀ ਸਾਰੇ ਸੱਤ ਵਚਨ ਕਰੀ ਜਾਂਦੇ ਹੋਣ, ਇਹ ਨਹੀਂ ਕਿ ਸਾਰੇ ਜਾ ਕੇ ਅੱਜ ਤੋਂ ਬਸ ਬੰਦਗੀ ਕਰਨਗੇ, ਨਾਮ ਜਪਣਗੇ, ਕਿਰਤ ਕਰਦਿਆਂ ਵੀ ਗੁਰੂ ਗੁਰੂ ਚੱਲਦਾ ਹੋਊ। ਇਹ ਨਹੀਂ ਕਿ ਸਾਰੇ ਅੱਜ ਦਾਤ ਲੈ ਕੇ ਨਿਕਲਣਗੇ ਇੱਥੋਂ, ਕਿਉਂ ਭਾਗਾਂ ਤੋਂ ਬਗੈਰ ਦਾਤ ਨਹੀਂ ਮਿਲਦੀ। ਕਥਾ ਕਰ ਰਹੇ ਨੇ ਮਹਾਂਪੁਰਸ਼ ਤੇ ਉਹਨੇ ਟੋਕ ਦਿੱਤੀ ਵਿੱਚ, ਕਹਿੰਦੇ ਮਹਾਂਪੁਰਸ਼ ਮੈਂ ਨਹੀਂ ਮੰਨਦਾ, ਤੁਸੀਂ ਜਿਹੜੇ ਆ ਸੁਣਾ ਰਹੇ ਆ ਮੈਨੂੰ ਬਾਬਾ ਫਰੀਦ ਜੀ ਦੇ ਸ਼ਲੋਕਾਂ ਦੀ ਕਥਾ। ਜਦੋਂ ਟੋਕੀ, ਪੂਰਨ ਸਾਧੂਆਂ ਦੀ ਖੇਡ ਵੱਡੀ ਹੁੰਦੀ ਹੈ। ਪੂਰਨ ਜਿਹੜੇ ਹੁੰਦੇ ਡੋਲਦੇ ਵੀ ਨਹੀਂ। ਪੂਰਨ ਪੁਰਖ ਨਹੀਂ ਡੋਲਾਨੇ। ਜਿਹੜੇ ਪੂਰਨ ਪੁਰਖ ਹੁੰਦੇ ਡੋਲਦੇ ਨਹੀਂ, ਗੁਰੂ ਤੇ ਭਰੋਸਾ ਹੁੰਦਾ, ਜਿਹੜਾ ਬਚਨ ਕਰ ਦਿੰਦੇ ਆ ਤੇ ਤਿੰਨ ਕਾਲ ਸੱਤ ਹੋ ਜਾਂਦਾ। ਸਾਧੂ ਨੇ ਦੱਸ ਦਿੱਤਾ, ਔਰ ਸਾਡੇ ਕੁਟੀਆ ਦੇ ਸਾਹਮਣੇ ਤੁਹਾਨੂੰ ਦਰਖਤ ਦਿਸਦਾ ਨਾ, ਸੰਗਤ ਦੇ ਵਿੱਚ ਇਹ ਬਚਨ ਹੋਇਆ। ਕਹਿੰਦੇ ਜੀ, ਕਹਿੰਦੇ ਜਿਹੜਾ ਜਿੱਥੇ ਮਰਜ਼ੀ ਭੱਜ ਲੈ, ਅੱਜ ਤੋਂ ਤੈਨੂੰ ਸੱਤਵੇਂ ਦਿਨ ਤੈਨੂੰ ਇੱਥੇ ਸਾਹਮਣੇ ਫਾਹਾ ਦੇਣਾ। ਕਹਿੰਦੇ ਠੀਕ ਆ ਮਹਾਂਪੁਰਸ਼ੋ, ਤੁਸੀਂ ਆਪ ਦਾ ਜ਼ੋਰ ਲਾਇਓ, ਖੜ੍ਹ ਕੇ ਕਹਿੰਦਾ ਮੈਂ ਆਪ ਦਾ ਲਾਊਂਗਾ। ਘੋੜੇ ਤੇ ਆਇਆ ਸੀ, ਸਰਪਟ ਘੋੜਾ ਭਜਾਇਆ, ਛੇ ਦਿਨ ਹੋ ਗਏ ਭਜਾਉਂਦਿਆਂ ਨੂੰ, ਤੇ ਭਜਾਉਂਦਿਆਂ ਤੇ ਸੱਤਵਾਂ ਦਿਨ ਸਵੇਰ ਨੂੰ ਅੰਮ੍ਰਿਤ ਵੇਲਾ ਹੋਇਆ। ਕੁਛ ਅਣਿੰਦਾ ਜਿਹਾ ਸੀ, ਕੋਈ ਥੱਕਿਆ ਵੀ ਸੀ।
ਕਿਸੇ ਬੀਬੀ ਦੀ ਰੋਣ ਦੀ ਆਵਾਜ਼ ਕੰਨਾਂ ਵਿੱਚ ਪਈ। ਕੰਨਾਂ ਵਿੱਚ ਆਵਾਜ਼ ਪੈਂਦੀ ਹੈ ਤੇ ਖੋਜਣ ਲੱਗ ਜਾਂਦਾ, ਜੰਗਲ ਵਿੱਚ ਕੋਈ ਬੀਬੀ ਜਾ ਲੱਭੀ। ਐਸੀ ਸੁੰਦਰ ਮਨ ਕੋ ਮੋਹ ਹੈ, ਗਲ ਚੰਬੜੀ ਛੋੜੈ ਨਾ ਹੈ। ਇਹ ਹੈ ਹੀ ਪਰਬਲ ਇਹ ਚੀਜ਼। ਮਾਇਆ ਚੰਗੇ ਚੰਗਿਆਂ ਨੂੰ ਲੁੱਟ ਲੈਂਦੀ। ਹੈਣ ਵਿਰਲੇ ਨਹੀਂ ਘਣੇ ਫੈਲ ਫਕਰ ਸੰਸਾਰ। ਕੋਈ ਵਿਰਲਾ ਤਾਂ ਹੀ ਮਹਾਰਾਜ ਆਖਿਆ ਕੋਈ ਵਿਰਲਾ ਬੂਟ ਹਰਿਆ ਹੋਵੇ। ਮਹਾਰਾਜ ਕਹਿੰਦੇ ਕੋਈ ਵਿਰਲਾ ਵਿਰਲਾ ਬੂਟਾ ਹਰਿਆ ਬਚਿਆ ਹੋਇਆ, ਨਹੀਂ ਤਾਂ ਇਸ ਵਿਕਾਰਾਂ ਦੀ ਅੱਗ ਨੇ ਸਭ ਨੂੰ ਖਾ ਲਿਆ। ਕੋਈ ਬੋਲ ਦਿੰਦੇ ਨੇ ਤੇ ਕੋਈ ਉੱਤੋਂ ਦੀ ਕੱਖ ਪਾ ਕੇ ਲੁਕਾਉਣ ਦੀ ਕੋਸ਼ਿਸ਼ ਕਰਦੇ ਆ, ਪਰ ਅੰਦਰੋਂ ਧੁਖਦਾ ਰਹਿੰਦਾ। ਕਿਉਂ ਜੀਅੜਾ ਅਗਨ ਬਰਾਬਰ ਤਪੈ, ਭੀਤਰ ਬਗਹਿ ਕਾਤੀ, ਪ੍ਰਣਤ ਨਾਨਕ ਹੁਕਮ ਪਛਾਣੈ, ਸੁਖ ਹੋਵੈ ਦਿਨ ਰਾਤੀ। ਜਦੋਂ ਬੀਬੀ ਗਲ ਲੱਗ ਗਈ, ਰੋਣ ਲੱਗੀ ਕਿ ਰਾਜੇ ਨੇ ਮੈਨੂੰ ਕੱਢ ਦਿੱਤਾ, ਮੈਂ ਹੁਣ ਤੇਰੇ ਨਾਲ ਵਿਆਹ ਕਰਾ ਕੇ ਤੇਰੇ ਨਾਲ ਰਹੂੰਗੀ। ਚਲੋ ਸਮਾਂ ਬਣਿਆ ਤੇ ਨਾਲ ਉਹਨੇ ਕਿਹਾ, ਆ ਫੜ ਮੇਰੀ ਅੰਗੂਠੀ, ਜਾ ਖਾਣ ਨੂੰ ਕੁਛ ਲੈ ਕੇ ਆ। ਹਲਵਾਈ ਕੋਲੇ ਚਲੇ ਗਿਆ ਅੰਗੂਠੀ ਲੈ ਕੇ। ਹਲਵਾਈ ਨੇ ਅੰਗੂਠੀ ਦੇਖੀ, ਬੰਦਾ ਸਾਦਾ, ਜਿਹੜੀ ਇਹ ਮੁੰਦਰਕਾ ਜਿਹੜੀ ਅੰਗੂਠੀ ਆ ਬੜੀ ਮਹਿੰਗੀ ਹੈ, ਦੇਖਣ ਬੜੀ ਮਹਿੰਗੇ ਮੁੱਲ ਦੀ, ਜਿੱਥੇ ਉੱਥੇ ਬੜੀ ਰਾਇਲ ਲੱਗਦੀ ਹੈ, ਬੜੀ ਸ਼ਾਹੀ, ਐਂ ਲੱਗਦੀ ਸ਼ਾਹੀ ਖਜ਼ਾਨੇ ਵਿੱਚੋਂ ਚੋਰੀ ਤਾਂ ਨਹੀਂ ਕਰ ਲਈ ਇਹਨੇ ਕਿਤੇ। ਕੋਲੇ ਖੜੇ ਸਿਪਾਹੀਆਂ ਨੂੰ ਬੁਲਾਇਆ, ਰਾਜੇ ਮੂਹਰੇ ਪੇਸ਼ ਕੀਤਾ। ਰਾਜੇ ਨੇ ਇੱਕ ਨਾ ਸੁਣੀ, ਕਿਹਨੇ ਦਿੱਤੀ ਹੈ ਤੇ ਕਿੱਥੋਂ ਲੈ ਕੇ ਆਇਆ। ਰਾਜੇ ਨੇ ਕਹਿ ਦਿੱਤਾ, ਜਾਓ ਫਲਾਨੀ ਜਗ੍ਹਾ ਦਰਖਤ ਦੇ ਨਾਲ ਰੱਸਾ ਬੰਨ੍ਹ ਕੇ ਤੇ ਇਹਨੂੰ ਲਮਕਾ ਦੇਵੋ, ਭਾ ਫਾਹੇ ਲਾ ਦੇਵੋ ਇਹਨੂੰ। ਜਦੋਂ ਉੱਥੇ ਗਏ, ਫਾਹੇ ਲਾਉਣ ਦਾ ਜਦੋਂ ਹੁਕਮ ਹੋ ਗਿਆ, ਬੰਨ੍ਹ ਕੇ ਰੱਸਾ ਜਦ ਲਮਕਾਉਣ ਲੱਗੇ ਤੇ ਪੁੱਛਿਆ, ਤੇਰੀ ਕੋਈ ਅਖੀਰਲੀ ਇੱਛਾ ਤੇਰੀ? ਕਹਿੰਦੇ ਜੀ। ਸਾਹਮਣੇ ਮਹਾਂਪੁਰਸ਼ ਨੇ, ਮੈਂ ਉਹਨਾਂ ਨੂੰ ਉਹਨਾਂ ਨੇ ਇੱਕ ਬਚਨ ਕਰਨਾ ਚਾਹੁੰਦਾ। ਮਹਾਂਪੁਰਸ਼ਾਂ ਨੂੰ ਬੁਲਾ ਲਿਆ। ਬੜੇ ਢਹਿ ਕੇ ਪਹਿਲਾਂ ਨਮਸਕਾਰ ਕੀਤੇ। ਮਹਾਂਪੁਰਸ਼, ਜਿਹੜਾ ਆਪ ਜੀ ਨੇ ਬਚਨ ਕੀਤਾ ਸੀ ਉਹ ਸੱਤ ਹੋ ਗਿਆ। ਮਹਾਂਪੁਰਸ਼ੋ, ਤੁਸੀਂ ਕਿਹਾ ਸੀ ਸੱਤਵੇਂ ਦਿਨ ਫਾਹੀ ਲੱਗਣੀ ਹੈ ਤੇ ਅੱਜ ਹੋ ਗਿਆ, ਦਿਨ ਵੱਜ ਗਿਆ। ਪਰ ਮੇਰੇ ਮਨ 'ਚ ਇੱਕ ਸਵਾਲ ਆ, ਪੁੱਛਣਾ ਚਾਹੁੰਦਾ ਆਪ ਜੀ ਨੂੰ। ਦੱਸੋ ਭਾਈ ਵੀ ਜਿਹੜੀ ਉਹ ਇਸਤਰੀ ਸੀ ਉਹ ਕੌਣ ਸੀ? ਮਹਾਂਪੁਰਸ਼ ਕਹਿੰਦੇ ਅਸੀਂ ਉਹੀ ਕਥਾ ਕਰ ਰਹੇ ਸੀ, ਤੂੰ ਸਾਡੀ ਕਥਾ ਵਿੱਚੇ ਟੋਕ ਦਿੱਤੀ। ਬਾਬਾ ਫਰੀਦ ਜੀ ਨੇ ਕਿਹਾ, ਜਿੰਦ ਵਹੁਟੀ ਮਰਨ ਵਰ ਲੈ ਜਾਸੀ ਪਰਣਾਏ। ਕਹਿੰਦੇ ਉਹ ਤੇਰੀ ਮੌਤ ਲਾੜੀ ਬਣ ਕੇ ਤੈਨੂੰ ਵਿਆਹੁਣ ਆਈ ਸੀ, ਉਹ ਕੋਈ ਰਾਣੀ ਨਹੀਂ ਸੀ। ਕਾਰਨ ਬਣ ਜਾਂਦਾ, ਸਮਾਂ ਬਣ ਜਾਂਦਾ। ਤੇ ਜਦੋਂ ਅਗਲੀ ਪੰਕਤੀ ਸੁਣਾਈ ਤੇ ਫਿਰ ਹੱਥ ਜੋੜ ਲਏ ਤੇ ਨਮਸਕਾਰ ਕਰਕੇ ਤੇ ਬਾਣੀ ਦੀਆਂ ਪੰਕਤੀਆਂ ਨੂੰ ਸੱਤ ਕਰ ਲਿਆ।